ਜੈ ਸ਼ਿਵ ਸ਼ੰਕਰ। ਭੋਲੇਨਾਥ ਦੇ ਦਰਬਾਰ ਦੇ ਦਰਸ਼ਨ ਕਰਾ ਰਹੇ ਹਾਂ ਜੀ ਲਾਈਵ ਤੁਹਾਨੂੰ। ਕਿਰਪਾ ਕਰੋ ਭੋਲੇਨਾਥ ਜੀ ਸਾਰਿਆਂ ਤੇ, ਮਿਹਰਾਂ ਭਰਿਆ ਹੱਥ ਰੱਖੋ। ਜੈ ਸ਼ਿਵ ਸ਼ੰਕਰ, ਬੰਮ ਬੰਮ ਭੋਲੇ। ਜੈ ਸ਼ਿਵ ਸ਼ੰਕਰ ਭੋਲੇਨਾਥ, ਕਿਰਪਾ ਕਰੋ। ਜੈ ਸ਼ਿਵ ਭੋਲੇਨਾਥ, ਕਿਰਪਾ ਕਰੋ ਭੋਲੇਨਾਥ। ਜੈ ਸ਼ਿਵ ਸ਼ੰਕਰ, ਬੰਮ ਬੰਮ ਭੋਲੇਨਾਥ, ਸ਼ਿਵ ਗਣੇਸ਼। ਜੈ ਸ਼ਿਵ ਸ਼ੰਕਰ, ਬੰਮ ਬੰਮ ਭੋਲੇਨਾਥ, ਸ਼ਿਵ ਸ਼ੰਕਰ ਭੋਲੇਨਾਥ, ਕਿਰਪਾ ਕਰੋ ਭੋਲੇਨਾਥ।